ਖੰਨਾ ਦੇ ਅਮਨ ਕੁਮਾਰ ਨੇ ਥਾਈਲੈਂਡ ਦੇ ਵਿੱਚ ਵਿਸ਼ਵ ਪ੍ਰੋ ਪਾਵਰਲਿਫਟਿੰਗ ਚੈਂਪੀਅਨਸ਼ਿਪ ਦੇ ਵਿੱਚ ਫੁੱਲ ਪਾਵਰਲਿਫਟਿੰਗ ਅਤੇ ਡੈਡਲਿਫਟਿੰਗ ਦੋਹਾਂ ਦੇ ਵਿੱਚ ਸੋਨ ਤਗਮਾ ਜਿੱਤਿਆ। ਅੱਜ ਥਾਈਲੈਂਡ ਤੋਂ ਖੰਨਾ ਵਾਪਸ ਆਉਣ ਤੇ ਸ਼ਹਿਰ ਵਾਸੀਆਂ ਦੇ ਵੱਲੋਂ ਉਸ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਉਸ ਨੂੰ ਸਨਮਾਨਿਤ ਕੀਤਾ ਗਿਆ। ਅਮਨ ਕੁਮਾਰ ਨੇ ਦੱਸਿਆ ਕਿ ਉਸ ਨੇ ਚੈਂਪੀਅਨਸ਼ਿਪ ਦੇ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ ਹੈ, ਜਿਸ ਦੇ ਵਿੱਚ ਕਿ ਵੱਖ-ਵੱਖ ਦੇਸ਼ਾਂ ਦੇ ਖਿਡਾਰੀ ਸ਼ਾਮਲ ਰਹੇ। ਮੁਕਾਬਲੇ ਦੇ ਦੌਰਾਨ ਉਹ ਬਿਮਾਰ ਵੀ ਹੋਏ, ਪਰ ਉਸਨੇ ਮੁਕਾਬਲਾ ਕਰਨਾ ਜਾਰੀ ਰੱਖਿਆ ਅਤੇ ਸੋਨ ਤਗਮਾ ਜਿੱਤਿਆ। ਅਮਨ ਕੁਮਾਰ ਨੇ ਆਪਣੀ ਸਫਲਤਾ ਦਾ ਸਿਹਰਾ ਕੋਚ ਸੰਜੀਵ ਸ਼ਰਮਾ, ਆਪਣੇ ਪਿਤਾ ਜੋਗਿੰਦਰ ਸ਼ਾਹ ਅਤੇ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਦਿੱਤਾ।
ਮੇਰਾ ਨਾਮ ਅਮਨ ਕੁਮਾਰ, ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਥਾਈਲੈਂਡ ਗਿਆ ਸੀ। ਉੱਥੇ ਪ੍ਰੋ ਲੀਗ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ। ਉੱਥੇ ਮੈਂ ਮਤਲਬ ਬਹੁਤ ਸਾਰੀ ਟੀਮਾਂ ਸੀ, ਸ਼੍ਰੀਲੰਕਾ, ਈਰਾਨ, ਮਲੇਸ਼ੀਆ, ਮਤਲਬ ਪਾਕਿਸਤਾਨ, ਸਾਰੇ ਪਾਸੋਂ ਆਏ ਹੋਏ ਸੀਗੇ। ਉੱਥੋਂ ਮੈਂ ਗੋਲਡ ਆਪਣੀ ਕੈਟੇਗਰੀ 74 ਚ ਫੁੱਲ ਪਾਵਰ ਲਿਫਟਿੰਗ ਤੇ ਡੈਡਲਿਫਟ ਦਾ ਗੋਲਡ ਲੈ ਕੇ ਆਇਆ।
ਕਿੰਨਾ ਕੁ ਔਖਾ ਸੀਗਾ?
ਔਖਾ ਸੀਗਾ। ਉੱਥੇ ਮੇਰੀ ਮਤਲਬ ਬੋਡੀ ਸਿਚੁਏਸ਼ਨ ਵੀ ਨਹੀਂ ਸਹੀ ਸੀ, ਮੈਂ ਵੀ ਬਿਮਾਰ ਸੀ। ਔਖੇ ਸੌਖੇ ਜਿਵੇਂ ਮਰਜ਼ੀ ਕਰਕੇ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਮਿਹਨਤ ਮਿਹਨਤ ਕਰਦਿਆਂ ਮੇਰੇ ਕੋਚ, ਮੇਰੇ ਪਾਪਾ, ਮੇਰੇ ਭਾਈ, ਸਭ ਨੇ ਮੇਰਾ ਸਾਥ ਦਿੱਤਾ। ਇਸ ਲਈ ਮੈਂ ਅੱਜ ਇੱਥੇ ਆ।
ਕੋਚ ਦਾ ਬੜਾ ਵੱਡਾ ਇਹਦੇ ਵਿੱਚ ਯੋਗਦਾਨ ਹੁੰਦਾ ਹੈ।
ਹਾਂ।
ਕਿੰਨੀ ਸਪੋਰਟ ਰਹੀ ਹੈ?
ਸਭ ਫੁੱਲ ਸਪੋਰਟ ਰਹੀ ਹੈ ਜੀ। ਕੋਚ ਨੇ ਹੀ ਭੇਜਿਆ ਸੀ ਮੈਨੂੰ ਥਾਈਲੈਂਡ।
ਕੌਣ ਨੇ ਕੋਚ, ਕੌਣ ਨੇ ਤੁਹਾਡੇ?
ਤੇ ਮੇਰੇ ਸੰਜੀਵ ਸ਼ਰਮਾ ਜੀ।
ਹੋਰ ਅੱਗੇ ਲਈ ਕੀ ਸੋਚਿਆ?
ਅੱਗੇ ਲਈ ਐਵੇਂ ਹੀ ਸੋਚਿਆ, ਜਿਵੇਂ ਹੁਣ ਰਿਪਰੈਜ਼ੈਂਟ ਕੀਤਾ ਇੰਡੀਆ ਨੂੰ, ਉਵੇਂ ਫੇਰ ਕਰਨਾ ਤੇ ਉਹਨਾਂ ਵਾਸਤੇ ਮੈਡਲ ਲਿਆਉਣਾ ਤੇ ਆਪਣਾ ਭਵਿੱਖ ਬਣਾਉਣਾ ਇੰਡੀਆ ਦਾ ਵਰਲਡ ਦੇ ਵਿੱਚ।
ਇਸ ਤੋਂ ਪਹਿਲਾਂ ਕਿਹੜੀ ਕਿਹੜੀ ਕੰਟਰੀ ਤੁਸੀਂ ਜਾ ਕੇ ਆਏ?
ਇਸ ਤੋਂ ਪਹਿਲੇ ਮੈਂ ਇੰਡੀਆ ਦੀ ਨੈਸ਼ਨਲ ਖੇਡਿਆ ਸੀ। ਇਹ ਮੇਰਾ ਪਹਿਲਾ ਟੂਰ ਸੀਗਾ ਵਰਲਡ ਦਾ।
ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਅੱਜ ਤੁਸੀਂ?
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਮੈਨੂੰ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਕਿ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਤੇ ਟੋਪ ਤੇ ਲੈ ਕੇ ਆਇਆ ਸਾਰਿਆਂ ਵਿੱਚੋਂ।
ਹੋਰ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਈ ਜਿਹਨਾਂ ਦੀ ਖੇਡਾਂ ਪ੍ਰਤੀ ਜਿਨ੍ਹਾਂ ਦੀ ਨਹੀਂ ਹੈਗੀ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ, ਜਿੰਨਾ ਟਾਈਮ ਨਿਕਲਦਾ ਆਪਣਾ ਖੇਡਾਂ ਪ੍ਰਤੀ ਕੱਢੋ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕਰੋ ਤੇ ਮਤਲਬ ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਓ ਤੇ ਬਾਕੀਆਂ ਨੂੰ ਵੀ ਪ੍ਰੇਰਿਤ ਕਰੋ।
ਸਰਕਾਰਾਂ ਦੀ ਕਿੰਨੀ ਸਪੋਰਟ ਰਹਿੰਦੀ ਹੈ, ਕਿੰਨਾ ਕੁ?
ਕੁਛ ਸਰਕਾਰ ਦਾ ਕੁਛ ਨਹੀਂ ਹੋਇਆ ਸੀ। ਆਪਾਂ ਮਤਲਬ ਇਹ ਛੋਟੀ ਗੇਮ ਹੈ, ਇਸ ਲਈ ਸਾਰਾ ਖਰਚਾ ਆਪਣਾ ਹੀ ਸੀ। ਇਸ ਲਈ ਆਪਾਂ ਖੁਦ ਮਤਲਬ ਜਿੰਨਾ ਵੀ ਖਰਚਾ ਸੀ ਖੁਦ ਹੀ ਕਰਕੇ ਗਏ ਸੀ, ਖੁਦ ਹੀ ਕਰਕੇ ਆਏ ਆ। ਉਰੇ ਆ ਕੇ ਫਿਰ ਮੇਰੇ ਪਾਪਾ, ਮੇਰੇ ਕੋਚ, ਮੇਰੇ ਦੋਸਤਾਂ ਨੇ ਸਾਰਾ ਸਵਾਗਤ ਕੀਤਾ ਮੇਰਾ ਤੇ ਉਹਨਾਂ ਨੇ ਹੀ ਸਾਰਾ ਕੁਝ ਕੀਤਾ ਵਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੰਜੀਵ ਸ਼ਰਮਾ ਜੀ। ਜਿਹੜਾ ਅਮਨ ਕੁਮਾਰ ਹੈ ਜੀ, ਇਹ ਸਾਡੇ ਪਾਵਰਲਿਫਟਿੰਗ ਸੈਂਟਰ 'ਚ ਟ੍ਰੇਨਿੰਗ ਕਰਦਾ ਹੈ। ਬਹੁਤ ਹੀ ਮਿਹਨਤੀ, ਹਾਰਡ ਵਰਕਿੰਗ ਔਰ ਡਿਸਪਲਿਨ ਵਾਲਾ ਮੁੰਡਾ ਜੀ। ਤੇ 27 ਤੋਂ 29 ਨਵੰਬਰ ਥਾਈਲੈਂਡ 'ਚ ਵਰਲਡ ਚੈਂਪੀਅਨਸ਼ਿਪ ਹੋ ਰਹੀ ਸੀ ਪ੍ਰੋ, ਉਹਦੇ ਵਿੱਚ ਇਹਦਾ ਸਿਲੈਕਸ਼ਨ ਹੋਈ ਸੀ ਤੇ ਇਹਨੇ ਬੜੀ ਹੀ ਮਿਹਨਤ ਨਾਲ ਉੱਥੇ ਕੰਪੀਟੀਸ਼ਨ ਲੜਿਆ ਤੇ ਗੋਲਡ ਮੈਡਲ ਲੈ ਕੇ ਆਇਆ, ਇੱਕ ਫੁੱਲ ਪਾਵਰ ਲਿਫਟਿੰਗ ਚੋਂ ਤੇ ਇੱਕ ਡੈਡ ਲਿਫਟ ਚੋਂ। ਦੇਖੋ ਜੀ, ਜਿਹੜਾ ਪਲੇਅਰ ਹੁੰਦਾ ਸ਼ੁਰੂ ਤੋਂ ਪਤਾ ਲੱਗਦਾ ਵੀ ਵਧੀਆ ਪਲੇਅਰ ਹੈ ਕਿਵੇਂ ਹੈ। ਇਹਦਾ ਸ਼ੁਰੂ ਤੋਂ ਹੀ ਡਿਸਪਲਿਨ ਦੱਸਿਆ ਮੈਂ, ਜਿਵੇਂ ਵਧੀਆ ਹਾਰਡ ਵਰਕ, ਤੇ ਉਹ ਤੋਂ ਪਤਾ ਲੱਗੇ ਵਧੀਆ ਪਲੇਅਰ ਆ, ਅੱਗੇ ਕੁਝ ਕਰੂਗਾ।
ਕਿੰਨੀ ਕਿੰਨੀ ਕੁ ਮਿਹਨਤ?
ਕਰਦਾ ਕੀਤੀ ਹੈ?
ਮਿਹਨਤ ਇਹ ਸ਼ਾਮ ਨੂੰ ਟ੍ਰੇਨਿੰਗ ਹੁੰਦੀ ਜੀ, 2-2.5 ਘੰਟੇ ਦੀ ਟ੍ਰੇਨਿੰਗ ਹੁੰਦੀ ਹੈ ਜਿਹੜੀ, ਬਹੁਤ ਵਧੀਆ ਕਰਦੇ ਮਿਹਨਤ ਜੀ।
ਮੇਰਾ ਨਾਮ ਜੋਗਿੰਦਰ ਸਾਹ ਜੀ, ਜੇ ਕੇ ਕੇਲਾ ਭੰਡਾਰ ਸੇ ਆਪਣਾ ਸਭ ਕੋਈ ਜਾਣਦਾ ਮੈਨੂੰ ਜੀ। ਬਹੁਤ ਵਧੀਆ ਜੀ, ਬਾਲਾ ਜੀ ਦਾ ਕਿਰਪਾ ਜੀ, ਮਾਂ ਬਾਪ ਦਾ ਆਸ਼ੀਰਵਾਦ ਹੈ ਔਰ ਬਾਲਾ ਜੀ ਦਾ ਬਹੁਤ ਬੜਾ ਕਿਰਪਾ ਜੀ। ਬਾਲਾ ਜੀ ਕਰਕੇ ਸਾਡੀ ਜੈ ਜੈਕਾਰ ਹੈ ਜੀ।
ਕਿੰਨਾ ਕੁ ਟਾਈਮ ਦਿੰਦਾ ਰਿਹਾ ਗੇਮ ਨੂੰ?
ਹਾਂਜੀ, ਬਸ ਜੇ ਜਾਈ ਜਾਂਦਾ ਜੀ, ਅਸੀਂ ਫਿਰ ਹੀ ਛੱਡਦਾ ਸੀ, ਜੋ ਤੂੰ ਆਪਣਾ ਜੋ ਕਰਨਾ ਕਰਦਾ ਭਾਈ।
ਕੀ ਕਹਿਣਾ ਚਾਹੋਗੇ ਹੋਰ ਪੇਰੈਂਟਸ ਨੂੰ, ਕੀ ਕਹਿਣਾ ਚਾਹੋਗੇ?
ਬਸ ਮੇਰੀ ਬੇਨਤੀ, ਬਾਲਾ ਜੀ ਸੇ ਬੇਨਤੀ ਹੈ ਸਾਰਿਆਂ ਨੂੰ ਕਾਮਯਾਬੀ ਮਿਲੋ।